ਬਾਈ ਚੁਗਾਠ ਇਹ ਗ੍ਰੇਨਾਈਟ ਦੀ ਹੈ ਜੀ। ਆ ਜਿਵੇਂ ਜਿਹੜਾ ਥੱਲੇ ਲੱਗਿਆ, ਇਸੇ ਦੀ ਇਹ ਗ੍ਰੇਨਾਈਟ ਦੀ ਚੁਗਾਠ ਬਣਾਈ ਹੋਈ ਹੈ।
ਜੀ। ਸਾਰੀ ਆਪ ਤਿਆਰ ਕਰਾਈ ਹੈ?
ਹਾਂਜੀ, ਆਪ ਤਿਆਰ ਕਰਾਈ ਹੈ। ਜਿਹੜੇ ਬੰ ਮਿਸਤਰੀ ਨੇ ਇਹ ਲਾਇਆ ਨਾ ਆਪਣੇ ਮਾਰਬਲ, ਉਸੇ ਬੰਦੇ ਨੇ ਇਹ ਗ੍ਰੇਨਾਈਟ ਦੀ ਚੁਗਾਠ ਤਿਆਰ ਕਰੀ ਹੈ।
ਜੀ, ਇੱਥੇ ਹੀ ਤਿਆਰ ਕਰਤੀ ਕਿ ਉੱਥੇ ਬਈ?
ਹਾਂ, ਨਹੀਂ ਨਹੀਂ, ਘਰੇ ਹੀ ਤਿਆਰ ਕਰੀ ਹੈ।
ਅੱਛਾ ਜੀ,
ਹਾਂ, ਜਦੋਂ ਇਹ ਪੋਰਸ਼ਾਂ 'ਚ ਲਾਇਆ ਨਾ ਇਹ ਸਾਰੇ ਪੱਥਰ, ਉਦੋਂ ਮਤਲਬ ਇੱਥੇ ਤਿਆਰ ਕਰੀ ਹੈ।
ਠੀਕ ਹੈ ਜੀ।
ਤੇ ਬਹੁਤ, ਹਾਂ, ਦਸ ਇੰਚੀ।
ਤੇ ਬਾਈ ਇਹ ਦਸ ਇੰਚੀ ਹੈ, ਹੈਂ? ਤੇ ਇਹਦੇ 'ਚ ਬਾਈ ਗਿੱਟੀਆਂ ਵਗੈਰਾ ਦਾ ਕੋਈ ਗੇਟ ਵਗੈਰਾ ਭ- ਭਿੜਨ ਦੀ ਕੋਈ ਦਿੱਕਤ ਤਾਂ ਨਹੀਂ?
ਨਹੀਂ ਨਹੀਂ, ਕੋਈ ਗੇਟ ਭਿੜਨ ਨਹੀਂ ਆ। ਦੇਖੋ, ਗੈਪ ਹੀ ਪੂਰਾ ਰੱਖ ਰੱਖਿਆ, ਕੋਈ ਹੈਂਡਲ ਨਹੀਂ ਭਿੜਦੇ, ਕੋਈ ਮਤਲਬ ਉਹ ਆਪ ਦਾ ਜਿੰਨਾ ਮਰਜ਼ੀ ਤਿਆਰ ਕਰਾ ਲਓ ਇਹਨੂੰ ਸਾਈਜ਼, ਕੋਈ ਹੈਂਡਲ ਨਹੀਂ ਭਿੜਦਾ, ਕੋਈ ਚਿਟਕਣੀਆਂ ਨਹੀਂ।
ਬਿਲਕੁਲ ਜੀ। ਤੇ ਬਾਈ ਜੀ ਇਹਦੀ ਕਾਸਟ ਦੀ ਗੱਲ ਕਰੀਏ, ਬਾਹਲੀ ਮਹਿੰਗੀ ਤਾਂ ਨਹੀਂ ਪੈਂਦੀ ਇਹ?
ਨਹੀਂ ਨਹੀਂ, ਬਾਹਲੀ ਮਹਿੰਗੀ ਨਹੀਂ ਪੈਂਦੀ ਜੀ ਇਹ। ਸਾਲ ਨਾਲੋਂ, ਮਲੇਸ਼ੀਆ ਸਾਲ ਨਾਲੋਂ ਤਾਂ ਸਸਤੀ ਪੈਂਦੀ ਹੈ ਜੀ।
ਅੱਛਾ ਜੀ,
ਹਾਂ, ਮਹਿੰਗੀ ਨਹੀਂ ਪੈਂਦੀ। ਮਲੇਸ਼ੀਆ ਸਭ ਤੋਂ ਮਹਿੰਗੀ ਤਾਂ ਲੱਕੜੀ ਪੈਂਦੀ ਹੈ ਜੀ। ਮਲੇਸ਼ੀਆ ਸਾਲ ਲਾ ਲਓ, ਸਾਗਵਾਨ ਲਾ ਲਓ।
ਠੀਕ ਹੈ ਬਾਈ। ਤੇ ਬਾਈ ਆਪਾਂ ਮੇਨ ਐਂਟਰੀ ਤੋਂ ਦੇਖਿਆ, ਬਾਈ ਉਹਨਾਂ ਨੇ ਆਹ ਚੁਗਾਠ ਤਿਆਰ ਕਰਾਈ ਹੈਗੀ ਜਿਹੜੀ ਕਿ ਗ੍ਰੇਨਾਈਟ ਦੀ ਹੈ। ਆਹ ਦੇਖੋ, ਆਹ ਗ੍ਰੇਨਾਈਟ ਲੱਗਿਆ ਹੋਇਆ, ਸੇਮ ਇਸੇ ਦੀ ਚੁਗਾਠ ਤਿਆਰ ਕਰਾਈ ਹੈ ਘਰੇ ਬਾਈ ਹੋਰ ਤੋਂ। ਜਿਹੜੇ ਮਿਸਤਰੀ ਨੇ ਇੱਥੇ ਘਰੇ ਇਹ ਗ੍ਰੇਨਾਈਟ ਲਾਇਆ ਸੀ, ਉਸੇ ਤੋਂ ਤਿਆਰ ਕਰਾਈ ਹੈ।
ਤਿੰਨ ਸਾਲ ਹੋ ਗਏ ਲੱਗੀ ਨੂੰ, ਹਾਲੇ ਤੱਕ ਕੋਈ ਸਮੱਸਿਆ ਨਹੀਂ।
ਅੱਛਾ, ਠੀਕ ਹੈ ਬਾਈ, ਠੀਕ ਹੈ।
ਹਾਂ, ਬਹੁਤ ਵਧੀਆ ਗਿੱਟੀ ਲੱਗ ਨਾ, ਕੁਛ ਕਿਸੇ ਚੀਜ਼ ਦੀ ਲੋੜ ਨਹੀਂ ਜੀ।
ਨਾ ਬਾਈ ਪਾਲਿਸ਼ ਦੀ ਲੋੜ ਆ, ਨਾ ਪੇਂਟ ਦੀ ਲੋੜ ਹੈ।